ਜੀ ਦੋਸਤੋ, ਆਪਾਂ ਸ਼ੰਭੂ ਬਾਡਰ ਤੇ ਖੜੇ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾਉਂਦੇ ਆ ਵੀ ਆਪਣੇ ਬਾਈ ਜਿਹੜੇ ਨੇ ਇੱਥੇ ਲੰਗਰ ਲੈ ਕੇ ਆਏ ਨੇ ਤੇ ਲੰਗਰ ਦੀ ਜਿਹੜੀ ਉਹ ਸੇਵਾ ਕਰ ਰਹੇ ਨੇ, ਤੇ ਆਪਾਂ ਬਾਈਆਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿੱਥੋਂ ਆਏ ਨੇ, ਕਿਸ ਤਰ੍ਹਾਂ ਦਾ ਲੰਗਰ ਲੈ ਕੇ ਆਏ ਨੇ ਤੇ ਇਹ ਜਿਹੜਾ ਮੋਰਚਾ ਚੱਲ ਰਿਹਾ, ਇਸ ਮੋਰਚੇ ਨੂੰ ਕੀ ਸਮਝਦੇ ਨੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਆਪਾਂ ਬਾਈ ਜੀ ਕਿੱਥੋਂ ਆਏ ਆ?
ਆਪਣਾ ਪਿੰਡ ਮਰਦਾਂਪੁਰਾ ਵੀਰ, ਇੱਥੋਂ 4-5 ਕਿਲੋਮੀਟਰ ਹੈ, ਮਤਲਬ ਸ਼ੰਭੂ ਦੇ ਲਾਗੇ ਹੀ ਕਹਿ ਲਓ।
ਹਾਂਜੀ।
ਤੇ ਉੱਥੋਂ ਆਪਾਂ ਲੰਗਰ ਦੀ ਸੇਵਾ ਕਰ ਰਹੇ ਹਾਂ।
ਅੱਛਾ, ਕੀ ਕੀ ਤੁਸੀਂ ਇੱਥੇ ਲੰਗਰ ਪਕਾ ਕੇ ਲੈ ਕੇ ਆਏ ਹੋ ਤੇ ਕਿੰਨੇ ਦਿਨਾਂ ਤੋਂ ਲੰਗਰ ਜਿਹੜਾ ਲਗਾਤਾਰ ਤੁਸੀਂ ਲੈ ਕੇ ਆ ਰਹੇ ਹੋ?
ਲੰਗਰ ਜੀ ਆਪਣਾ ਪਹਿਲੇ ਦਿਨ ਤੋਂ ਆ ਰਿਹਾ। ਜਿਸ ਦਿਨ ਸਾਨੂੰ ਪਤਾ ਲੱਗਿਆ ਸੀਗਾ, ਉਸ ਦਿਨ ਤੋਂ ਤਿਆਰੀ ਹੋ ਗਈ ਸੀਗੀ।
ਹਾਂਜੀ।
ਤੇ ਇਸ ਲੰਗਰ 'ਚ ਪੂਰੇ ਪਿੰਡ ਦਾ ਸਹਿਯੋਗ ਤੇ ਬੀਬੀਆਂ ਬੜੀ ਰੀਝ ਨਾਲ, ਰੋਜ਼ ਇੱਕ ਜੱਥਾ ਵੀ ਸਾਡਾ ਉਰੇ ਪਹੁੰਚ ਰਿਹਾ।
ਹਾਂਜੀ।
ਤੇ ਉਹਦੇ ਨਾਲ ਨਾਲ ਆਪਣੇ ਕੋਲ ਲੰਗਰ ਇਦਾਂ ਦੇ ਆ, ਮਤਲਬ ਚਲੋ ਚਾਹੇ ਅਸੀਂ ਰੇਹੜੀ ਤੇ ਲੈ ਰਹੇ ਹਾਂ, ਪਰ ਸਾਡੇ ਕੋਲ ਇਹ ਹੁੰਦਾ ਵੀ ਜਿਹੜੀ ਚੀਜ਼ ਇਹ ਗਾਜਰਾਂ ਦੀ ਭਾਜੀ, ਆਲੂਆਂ ਦੀ ਖਾ ਕੇ ਜਿਵੇਂ ਕਹਿੰਦੇ ਅੱਕੇ ਪਏ ਆ ਇੱਥੋਂ ਦੇ ਕਿਸਾਨ ਕਹਿ ਲਓ, ਤੇ ਅਸੀਂ ਪਾਲਕ ਪਨੀਰ, ਕਿਸੇ ਦਿਨ ਆਪਣੇ ਘਰ ਦੀ ਕੁੱਟੀ ਹੋਈ ਚਟਣੀ, ਸਬਜ਼ੀ, ਜਿੱਦਾਂ ਦੀ ਇਹਨਾਂ ਦੀ ਚੋਇਸ ਹੈ ਮੰਗਦੇ ਆ, ਲੱਸੀ, ਦਹੀਂ, ਜਿੱਦਾਂ ਦੇ ਵੀ ਇਹ ਕਹਿੰਦੇ ਆ ਜੀ।
ਅੱਛਾ ਬਾਈ ਜੀ, ਜਿਸ ਤਰ੍ਹਾਂ ਇੱਥੇ ਬੈਰੀਗੇਡ ਲਾ ਕੇ ਪੂਰੇ ਪੰਜਾਬੀਆਂ ਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਕੀ ਕੀ ਸਮਝਦੇ ਇਸ ਨੂੰ?
ਅਸੀਂ ਇਹ ਸਮਝਦੇ ਹਾਂ ਜੀ, ਸਰਕਾਰ ਦੀ ਨੀਤ ਨੀਤੀ ਦੋਵੇਂ ਸਹੀ ਨਹੀਂਗੀ।
ਅੱਛਾ ਜੀ।
ਤੇ ਇਹ ਸਰਕਾਰ ਨਹੀਂ ਚਾਹੁੰਦੀ ਕਿ ਪੰਜਾਬ ਦੇ ਲੋਕਾਂ ਦਾ ਸਾਥ ਦਿੱਤਾ ਜਾਏ। ਤੇ ਦੇ ਤਾਂ ਵੈਸੇ ਪੂਰੇ ਦੇਸ਼ ਦਾ ਨਹੀਂ ਰਹੀ, ਪਰ ਜਾਗਦੀ ਜਗਮੀਰ ਵਾਲੇ ਮੇਰੇ ਹਿਸਾਬ ਨਾਲ ਜ਼ਿਆਦੇ ਪੰਜਾਬ 'ਚ ਹੈਗੇ ਆ, ਹੋਰ ਸਟੇਟਾਂ 'ਚ ਆਪਾਂ ਇਹ ਨਹੀਂ ਕਹਿੰਦੇ, ਪਰ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ ਤੇ ਸਾਨੂੰ ਤਾਂ ਇਹ ਕੁਚਲਣ ਨੂੰ ਤਿਆਰ ਬੈਠੇ ਆ।
ਨਹੀਂ, ਇੱਥੇ ਲਗਾਤਾਰ ਸੋਸ਼ਲ ਮੀਡੀਆ 'ਤੇ ਪ੍ਰਚਾਰਿਆ ਜਾ ਰਿਹਾ ਵੀ ਇੱਥੇ ਜਿਹੜੇ ਧਰਨੇ ਤੇ ਲੋਕ ਆ ਰਹੇ ਨੇ, ਇਹ ਹੁੱਲੜਬਾਜ਼ ਨੇ, ਇਹ ਅੱਤਵਾਦੀ ਕਿਸਮ ਦੇ ਬੰਦੇ ਨੇ, ਇਹ ਖਾਲਿਸਤਾਨੀ ਨੇ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਫਿਰ?
ਦੇਖੋ, ਸਰਕਾਰ ਨੂੰ ਤਾਂ ਸਾਰੇ ਹੀ ਅੱਤਵਾਦੀ ਦਿਖਦੇ ਆ, ਖਾਲਿਸਤਾਨੀ ਦਿਖਦੇ ਆ। ਜਿਹੜੇ ਦੇ ਸਿਰ ਤੇ ਪੱਗ ਦਿਖ ਜੇ ਤੇ ਜਿਹੜਾ ਸਾਬਤ ਸੂਰਤ ਦਿਖ ਜੇ, ਇਹਨਾਂ ਨੂੰ ਤਾਂ ਇੱਕ ਪੁਆਇੰਟ ਚਾਹੀਦਾ ਸਾਨੂੰ ਭੰਡਣ ਨੂੰ ਕਿ ਇਹ ਖਾਲਿਸਤਾਨੀ ਹੈ, ਜਦ ਕਿ ਅਸੀਂ ਆਪਣੇ ਹੱਕ ਲੈਣ ਲਈ ਇੱਥੇ ਪਹੁੰਚੇ ਹਾਂ।
ਹਾਂਜੀ। ਹਾਂਜੀ।
ਜੇ ਸਰਕਾਰ ਸਾਡੇ ਹੱਕ ਦੇ ਰਹੀ ਹੈ, ਫਿਰ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਹੁਣ ਆਪਾਂ ਲੰਗਰ ਲਾ ਰਹੇ ਹਾਂ, ਹੁਣ ਤਾਂ ਲਾ ਰਹੇ ਹਾਂ ਆਪਣੇ ਪਰਿਵਾਰ 'ਚ।
ਹਾਂਜੀ।
ਲੰਗਰ ਕਿਹੜੇ ਦੇਸ਼ 'ਚ, ਕਿਹੜੇ ਆਪਣੇ ਦੇਸ਼ ਦੀ ਇਹ ਧਰਤੀ ਤੇ ਇਹ ਸਰਦਾਰਾਂ ਨੇ, ਪੰਜਾਬੀਆਂ ਨੇ ਜਾਂ ਇਹ ਕੌਮ ਨੇ ਕਿੱਥੇ ਲੰਗਰ ਨਹੀਂ ਲਾਏ? ਜਦੋਂ ਅਸੀਂ ਉੱਥੇ ਲੰਗਰ ਲਾ ਰਹੇ ਹਾਂ, ਅਸੀਂ ਦੇਸ਼ ਭਗਤ ਵੀ ਹਾਂ ਤੇ ਦੇਸ਼ ਦੀ ਆਵਾਜ਼ ਵੀ ਕਹਿੰਦੇ ਆ ਵੀ ਇਹ ਹੈਗੇ ਆ। ਤੇ ਜਦੋਂ ਸਾਡੇ ਨੌਜਵਾਨ ਵੀਰ ਸਰਹੱਦਾਂ ਤੇ ਤੇ ਦੇਸ਼ ਲਈ ਹੁਣ ਤੋਂ ਲੈ ਕੇ ਤੁਸੀਂ ਲਾ ਲਓ ਆਪਣੇ ਆਪ ਹੀ, ਮਤਲਬ 98% ਜਿਹੜੀਆਂ ਕੁਰਬਾਨੀਆਂ ਉਹ ਆਪਣੀ ਸਿੱਖਾਂ ਦੀਆਂ ਤੇ ਸਰਦਾਰਾਂ ਦੀਆਂ।
ਤੇ ਉਦੋਂ ਤਾਂ ਅਸੀਂ ਦੇਸ਼ ਭਗਤ ਹਾਂ। ਜੇ ਅਸੀਂ ਆਪਣੇ ਹੱਕ ਮੰਗੀਏ, ਫਿਰ ਅਸੀਂ ਬਾਗੀ ਹਾਂ, ਅੱਤਵਾਦੀ ਹਾਂ, ਬਸ ਇਦਾਂ ਦੇ ਸਾਰਾ ਕੁਝ। ਫਿਰ ਜੋ ਵੀ ਇਹਨਾਂ ਨੂੰ ਮੰਨ ਇਹ ਕਹਿ ਲਓ, ਜਿਹੜਾ ਮੀਡੀਆ ਹੈ, ਮੀਡੀਆ ਵੀ ਸ਼ਾਇਦ ਆਪਾਂ ਆਮ ਦੇਖ ਲਓ, ਗੋਦੀ ਮੀਡੀਆ ਜਾਂ ਮੋਦੀ ਮੀਡੀਆ ਵੀ ਕਹਿ ਸਕਦੇ ਹਾਂ ਉਹਨੂੰ, ਉਹ ਤਾਂ ਸਾਨੂੰ ਅੱਤਵਾਦੀ ਦੱਸੇਗਾ, ਉਹ ਸਾਨੂੰ ਦੇਸ਼ ਭਗਤ ਨਹੀਂ ਕਹੇਗਾ।
ਅੱਛਾ ਬਾਈ ਜੀ, ਜਿਵੇਂ ਪਿਛਲੇ 6 ਦਿਨਾਂ ਤੋਂ ਲਗਾਤਾਰ, ਅੱਜ 6ਵਾਂ ਦਿਨ ਹੈ ਨਾ, ਪਿਛਲੇ ਕਈ ਦਿਨਾਂ ਤੋਂ ਇੱਥੇ ਜਿਹੜੇ ਨੇ ਗੋਲੇ ਸਿੱਟੇ ਜਾ ਰਹੇ ਨੇ, ਅਥਰੂ ਗੈਸ ਦੇ ਸਿੱਟੇ, ਲਾਠੀ ਵੀ ਚਲਾਈ ਜਾ ਰਹੀ ਹੈ, ਮੁੰਡਿਆਂ ਦੇ ਸੱਟਾਂ ਵੀ ਲੱਗ ਰਹੀਆਂ ਨੇ। ਕੀ ਤੁਹਾਨੂੰ ਇੱਥੇ ਡਰ ਨਹੀਂ ਲੱਗਦਾ ਫਿਰ ਵੀ ਸਾਡਾ ਤਾਂ ਨਹੀਂ ਨੁਕਸਾਨ ਹੋ ਜੂ?
ਦੇਖੋ, ਪਹਿਲਾਂ ਤਾਂ ਇਹ ਸਰਕਾਰ ਦੀ ਨਲਾਇਕੀ ਹੈ, ਇਹ ਜਿਹੜੀ ਗੋਲੀਆਂ ਚਲਾ ਰਹੀ ਹੈ ਤੇ ਧੂਏ ਵਾਲੇ ਇੱਕ ਤਾਂ ਹੁੰਦੇ ਆ, ਚਲੋ ਧੂੰਆਂ ਕਰ ਦੇਣਾ, ਉਹ ਬਲਾਸਟ ਵੀ ਕਰ ਰਹੇ ਹੈ, ਜਿਹਦੇ ਨਾਲ ਹੁਣ ਤੱਕ ਲਗਭਗ 200 ਤੋਂ ਉੱਤੇ ਨੌਜਵਾਨਾਂ ਦੇ ਸੱਟਾਂ ਵੀ ਲੱਗੀਆਂ ਤੇ ਬਹੁਤ ਗੰਭੀਰ ਜ਼ਖਮੀ ਹੈਗੇ।
ਅੱਛਾ ਜੀ।
ਮੇਰੇ ਪਿੰਡ ਦੇ ਪੰਜ ਮੁੰਡਿਆਂ ਦੇ ਸੱਟਾਂ ਲੱਗੀਆਂ ਹੋਈਆਂ, ਇੱਕ ਦੇ ਬਾਂਹ 'ਚ ਨੂੰ ਗੋਲੀ ਲੱਗੀ ਹੋਈ ਹੈ, ਇੱਕ ਦੇ ਉਹ ਪਲਾਸਟਿਕ ਦੀ ਗੋਲੀ ਹੈ ਜਿਹੜੀ ਉਹ ਮੱਥੇ 'ਚ ਲੱਗੀ ਹੈ, ਤੇ ਇੱਕ ਆਪਣਾ ਨੇੜੇ ਹੀ ਪਿੰਡ ਹੈ, ਉਹਦੇ ਅੱਖ 'ਚ, ਉਹਦੀ ਅੱਖ ਹੀ ਡੈਮੇਜ ਹੋ ਗਈ। ਮਤਲਬ ਸਰਕਾਰ ਇਹ ਨਹੀਂ ਸਮਝ ਰਹੀ ਵੀ ਇਹ ਨਿਹੱਥਿਆਂ ਤੇ ਵਾਰ ਕਰਕੇ ਕੀ ਸਾਬਤ ਕਰਨਾ ਚਾਹ ਰਹੀ ਹੈ ਉਹ। ਇਦਾਂ ਦਾ ਸਰਕਾਰ ਨੂੰ ਕਰਨਾ ਨਹੀਂ ਚਾਹੀਦਾ।
ਤੁਹਾਨੂੰ ਲੱਗਦਾ ਨਹੀਂਗਾ ਵੀ ਪ੍ਰਧਾਨ ਮੰਤਰੀ ਜਿਹੜਾ ਪੂਰੇ ਮੁਲਕ ਦਾ ਹੁੰਦਾ, ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ, ਉਹ ਪੰਜਾਬੀ ਨਾਲ ਇਦਾਂ ਦਾ ਰਵੱਈਆ ਅਪਣਾ ਕੇ ਕਿਤੇ ਪੰਜਾਬੀ ਨੂੰ ਆਪ ਤੋਂ ਅਲੱਗ ਤਾਂ ਨਹੀਂ ਸਮਝ ਰਿਹਾ?
ਦੇਖੋ, ਅਲੱਗ ਤਾਂ ਉਹ ਸਮਝ ਰਿਹਾ, ਇਹ 'ਚ ਦੋ ਰਾਏ ਨਹੀਂ ਹੈਗੀ, ਪਰ ਹੁਣ ਉਹ ਕਲੀਅਰ ਕਰੇ ਵੀ ਜੇ ਸਾਨੂੰ ਅਲੱਗ ਸਮਝ ਹੀ ਰਿਹਾ ਹੈ, ਫਿਰ ਸਾਨੂੰ ਅਲੱਗ ਕਰ ਹੀ ਦੇਵੇ। ਤੇ ਜੇ ਉਹਨੇ ਬਾਰਡਰ ਖਿੱਚ ਹੀ ਦਿੱਤੇ ਹੈ, ਜਿਨ੍ਹਾਂ ਨੂੰ ਇਹ ਬੈਰੀਗੇਡ ਕਹਿ ਰਹੇ ਹੈ, ਬੈਰੀਗੇਡ ਜੇ ਤੁਸੀਂ ਜਾ ਕੇ ਦੇਖੋ, 5 ਫੁੱਟ ਚੌੜਾਈ, 5 ਤੋਂ ਪਲੱਸ ਹੀ ਹੋਏਗੀ, ਉਹਦੇ ਵਿਚਾਲੇ ਦੋਨੋਂ ਗੇਟ ਸਾਈਡ ਦੇ ਬੈਰੀਗੇਡ ਖੜੇ ਕਰਕੇ, ਉਹਦੇ ਵਿਚਾਲੇ ਸਰੀਏ ਪਾ ਕੇ, ਉਹਦੇ ਵਿੱਚ ਬਜਰੀ ਭਰ ਕੇ, ਮਤਲਬ ਉਹਨਾਂ ਨੂੰ ਇਦਾਂ ਦਾ ਕਰਤਾ ਜਿਵੇਂ ਸਰਹੱਦਾਂ ਬਣਾਤੀਆਂ।
ਹਾਂਜੀ।
ਤੇ ਪਰਲੇ ਪਾਸੇ ਜੇ ਤੁਸੀਂ ਜਾ ਕੇ ਦੇਖੋ, ਇਹਨਾਂ ਦੀ ਆਰਮੀ ਪੁਲਿਸ ਜੋ ਵੀ ਖੜੀ ਹੈ, ਉਹ ਇਦਾਂ ਦਾ ਰੂਪ ਹੈ ਜਿਵੇਂ ਬਾਰਡਰਾਂ ਦਾ ਹੁੰਦਾ। ਤੇ ਮੇਰੇ ਖਿਆਲ 'ਚ ਸ਼ਾਇਦ ਹੋ ਸਕਦਾ ਪਾਕਿਸਤਾਨ ਤੋਂ ਇਹ ਤੋਂ ਘੱਟ ਹੀ ਹੋਏਗਾ, ਤੇ ਇੱਥੇ ਤਾਂ ਇਹਨਾਂ ਨੇ ਸਰਹੱਦਾਂ ਬਣਾਤੀਆਂ ਜੀ।
ਅੱਛਾ ਜੀ।
ਹਾਂਜੀ।
ਨਹੀਂ, ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਵੀ ਇਹਦੇ ਨਾਲ ਪੰਜਾਬੀਆਂ ਦੇ ਮਨਾਂ ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਇੱਕ ਰੋਸ ਪ੍ਰਗਟ ਹੋਊਗਾ? ਚਲੋ ਜੀ, ਇਹ ਤੋਂ ਬਿਨਾਂ ਲਾਸਟ ਸਵਾਲ ਇਹ ਹੈ ਵੀ ਜਿਸ ਤਰ੍ਹਾਂ ਇਹਨਾਂ ਦੀ ਬੈਰੀਕੇਡਿੰਗ ਕੀਤੀ ਹੋਈ ਹੈ, ਤੁਹਾਨੂੰ ਲੱਗਦਾ ਹੈਗਾ ਵੀ ਇੱਥੇ ਪੰਜਾਬ ਦੇ ਲੋਕ ਇਹਨੂੰ ਪੱਟ ਕੇ ਦਿੱਲੀ ਚਲੇ ਜਾਣਗੇ ਫਿਰ?
ਪੱਟਣ ਨੂੰ ਤਾਂ ਬਾਈ ਪਹਿਲੇ ਦਿਨ ਹੀ ਪੱਟ ਦਿੰਦੇ। ਹੁਣ ਸਾਡੇ ਜਿਹੜੇ ਮੋਹਰੀ ਹੈ, ਸਾਡੇ ਆਗੂ ਹੈ, ਉਹਨਾਂ ਨੇ ਸਾਨੂੰ ਇਹ ਕਿਹਾ ਹੋਇਆ ਵੀ ਜਦੋਂ ਤੱਕ ਸਰਕਾਰ ਝੁਕ ਰਹੀ ਹੈ ਤੇ ਗੱਲਬਾਤ ਕਰ ਰਹੀ ਹੈ, ਉਦੋਂ ਤੱਕ ਆਪਾਂ ਨੇ ਇਦਾਂ ਦਾ ਕੋਈ ਕੰਮ ਕਰਨਾ ਨਹੀਂ। ਤੇ ਇਸ ਕਰਕੇ ਆਪਾਂ ਚੁੱਪ ਬੈਠੇ ਆ। ਜੇ ਸਰਕਾਰ ਅੱਜ ਕਹਿ ਦੇਵੇ ਕਿ ਅਸੀਂ ਕੁਝ ਕਰਨਾ ਨਹੀਂ, ਅਸੀਂ ਇਹਨਾਂ ਦਾ ਕੋਈ ਹੱਲ ਨਹੀਂ ਕਰਦੇ, ਦਿੱਲੀ ਯਾਰ ਦੂਰ ਕਿੰਨੀ ਹੈ? ਤੇ ਕੋਈ ਪਹਿਲੀ ਵਾਰੀ ਆਪਾਂ ਦਿੱਲੀ ਨਹੀਂ ਪਹੁੰਚੇ।
ਹਾਂਜੀ।
ਦਿੱਲੀ ਪਹੁੰਚਣ ਵਾਸਤੇ ਆਪਣੇ ਪੁਰਖੇ 18-19 ਵਾਰ ਦਿੱਲੀ ਜਿੱਤ ਲਈ, ਹੁਣ ਦਿੱਲੀ ਦੂਰ ਹੈ?
ਨਹੀਂ।
ਵੀਰ, ਦਿੱਲੀ ਜਾਣ ਵਾਸਤੇ ਸਾਡੇ ਕੋਲ ਹੋਰ ਵੀ ਰਸਤੇ ਹੈ, ਪਰ ਸਾਡਾ ਮਕਸਦ ਹੈ ਛਾਤੀ ਦੇ ਉੱਪਰ ਦੀ ਲੰਘਣਾ, ਨਾ ਕਿ ਅਸੀਂ ਇੱਧਰ ਉੱਧਰ ਦੀ ਰਸਤੇ ਤੇ ਜਾਈਏ।
ਠੀਕ ਹੈ ਜੀ। ਠੀਕ ਹੈ ਜੀ।